ਆਲ ਇੰਡੀਆ ਪਿੰਗਲਾ ਆਸ਼ਰਮ ਦੇ ਮੁੱਖ ਸੰਚਾਲਕ ਬਾਬਾ ਬਲਬੀਰ ਸਿੰਘ ਜੀ ਵੱਲੋਂ ਜਿੱਥੇ ਲੋੜਵੰਦ ਧੀਆਂ ਦੇ ਆਨੰਦ ਕਾਰਜ ਕੀਤੇ ਗਏ, ਉੱਥੇ ਹੀ ਜ਼ਰੂਰਤ ਦਾ ਸਾਰਾ ਸਮਾਨ ਵੀ ਦਿੱਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ, ਬਾਬਾ ਬਲਬੀਰ ਸਿੰਘ ਜੀ ਖੁਦ ਆਪ ਬੱਚਿਆਂ ਨੂੰ ਉਹ ਸਮਾਨ ਦੇ ਰਹੇ ਨੇ ਜਿਹੜਾ ਕਿ ਲੋੜਵੰਦ ਦਾ ਸਮਾਨ ਇੱਥੇ ਸਾਰਾ ਰੱਖਿਆ ਹੋਇਆ। ਅਲਮਾਰੀ, ਬੈੱਡ, ਜ਼ਰੂਰਤ ਦਾ ਸਾਰਾ ਸਮਾਨ, ਫਰਿੱਜ, ਟੀਵੀ, ਪੱਖਾ, ਹੋਰ ਵੀ ਜ਼ਰੂਰਤ ਦਾ ਸਮਾਨ ਦਿੱਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ, ਖਾਸ ਤੌਰ ਤੇ ਧੀਆਂ ਨੂੰ ਇਹ ਸਮਾਨ ਦੇ ਕੇ ਤੋਰਿਆ ਜਾ ਜੀ।
ਸਮਾਨ ਆ, ਕੁਛ ਸਾਰੀ ਸਾਡਾ ਇਹੀ ਹੁੰਦੀ ਆ ਕਿ ਸਾਰਾ ਹੀ ਦਿੱਤਾ ਜਾਵੇ, ਲੋੜਵੰਦ ਸਮਾਨ ਆ। ਬਾਕੀ ਅਸੀਂ ਉਹ ਨਹੀਂ ਦਿਖਾਵਾ ਨਹੀਂ ਜ਼ਿਆਦਾ, ਮਤਲਬ ਕਿ ਜਿਹੜਾ ਕਰਦੇ ਜਿਹੜੀ ਬਿਨਾਂ ਲੋੜ ਤੋਂ ਹੋਵੇ, ਉਹ ਨਹੀਂ ਅਸੀਂ ਕਰਦੇ। ਜਾਂ ਬੈੱਡ ਨੇ, ਉਹ ਵੀ ਜ਼ਰੂਰਤ ਆ, ਅਲਮਾਰੀ ਦੀ ਜ਼ਰੂਰਤ ਆ।
ਬਿਲਕੁਲ ਬਿਲਕੁਲ
ਪਿੱਛੇ ਉਹ ਕਰਦੇ ਸੀ ਦੂਸਰਾ ਡਰੈਸਿੰਗ ਟੇਬਲ, ਅਸੀਂ ਉਹਦੇ ਵਿੱਚ ਸ਼ੀਸ਼ਾ ਲਾਤਾ, ਨਾਲ ਤਾਂ ਸ਼ੀਸ਼ਾ ਲੱਗ ਗਿਆ, ਨਾਲੇ ਡਰੈਸਿੰਗ ਟੇਬਲ ਬਣ ਗਿਆ।
ਜੀ। ਬਿਲਕੁਲ
ਤੇ ਬਾਕਸ ਬੈੱਡ ਦਾ ਉਹ ਇਹ ਆ ਕਿ ਉਹਦੇ ਵਿੱਚ ਰਜਾਈਆਂ ਹੋ ਗਿਆ ਪੇਟੀ ਨਾਲੋਂ, ਤੇ ਥਾਂ ਵੀ ਘੱਟ ਅੱਜ ਕੱਲ੍ਹ, ਤੇ ਉਹਦਾ ਇਸੇ ਤਰ੍ਹਾਂ ਹੀ ਘਰ 'ਚ ਫਰਿੱਜ ਦੀ ਜ਼ਰੂਰੀ ਜ਼ਰੂਰਤ
ਜੀ। ਬਿਲਕੁਲ। ਪਰਿਵਾਰ ਸੋਚਦਾ ਆ ਕਿ ਅਸੀਂ ਆਪਣੀ ਧੀ ਨੂੰ ਦੇਣਾ ਆ, ਉਹ ਸਾਰਾ ਸਮਾਨ ਜਿਹੜਾ ਤੁਹਾਡੇ ਵੱਲੋਂ ਦਿੱਤਾ ਜਾਂਦਾ ਹੈ।
ਨਹੀਂ ਕੁਛ।
ਕੋਈ ਫਿਕਰਮੰਦੀ ਵਾਲੀ ਗੱਲ ਨਹੀਂ। ਇਹਨਾਂ ਨੇ ਸਾਰੇ ਕਾਰਜ, ਭਾਵੇਂ ਬਾਬਾ ਜੀ ਦੀ ਸਿਹਤ ਠੀਕ ਨਹੀਂ ਰਹਿੰਦੀ, ਪਰ ਸੰਭਾਲ ਰੱਖੇ ਆ।
ਬਿਲਕੁਲ
ਇਹ ਇਹ ਸਤਿਗੁਰਾਂ ਦੀ ਬਖਸ਼ਿਸ਼ ਹੈ ਇਹਨਾਂ ਦੀ।
ਬਿਲਕੁਲ ਰਿਹਾ, ਜਿਹਦੇ ਕਰਕੇ ਧੀਆਂ ਨੂੰ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ। ਜੋ ਉਹਨੂੰ ਜ਼ਰੂਰਤ ਦੀਆਂ ਚੀਜ਼ਾਂ ਚਾਹੀਦੀਆਂ ਸੀ, ਉਹੀ ਚੀਜ਼ਾਂ ਇੱਥੇ ਦਿੱਤੀਆਂ ਜਾ ਰਹੀਆਂ। ਆਨੰਦ ਕਾਰਜਾਂ ਦੇ ਨਾਲ ਇਹ ਬਹੁਤ ਵਧੀਆ ਇੱਕ ਸ਼ਗਨ ਦਿੱਤਾ ਜਾਂਦਾ ਆ, ਧੀਆਂ ਨੂੰ ਸੋਨਾ ਵੀ ਦਿੱਤਾ ਜਾਂਦਾ ਆ, ਧੀਆਂ ਨੂੰ ਇੱਥੇ ਪਿਆਰ ਦੇ ਨਾਲ ਨਾਲ ਪੂਰਾ ਸਮਾਨ ਵੀ ਦਿੱਤਾ ਜਾ ਰਿਹਾ। ਗੱਲਬਾਤ ਵੀ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਖਾਸ ਤੌਰ ਤੇ ਧੀਆਂ ਦੀਆਂ ਜੋੜੀਆਂ ਜਿਹੜੀਆਂ ਖੜੀਆਂ ਹੋਈਆਂ ਨੇ ਔਰ ਬਾਬਾ ਜੀ ਆਪ ਜਿਹੜਾ ਸਮਾਨ ਵੀ ਦਿਖਾਉਂਦੇ ਨੇ ਬੱਚਿਆਂ ਨੂੰ ਵੀ ਕਿਹੜਾ ਕਿਹੜਾ ਸਮਾਨ ਤੁਹਾਨੂੰ ਇੱਥੇ ਜਿਹੜਾ ਪ੍ਰੋਵਾਈਡ ਕਰਵਾਇਆ ਜਾਏਗਾ। ਗੱਲਬਾਤ ਵੀ ਕਰ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿ ਖਾਲਸਾ ਵਾਹਿ।
ਬਾਬਾ ਜੀ, ਆਨੰਦ ਕਾਰਜ ਵੀ ਕਰਵਾਏ ਤੇ ਜ਼ਰੂਰਤ ਦਾ ਸਾਰਾ ਸਮਾਨ ਵੀ ਦਿੱਤਾ ਜਾ ਰਿਹਾ ਹੈ।
ਹਾਂਜੀ ਹਾਂਜੀ।
ਇਸ ਦੇ ਵਿੱਚ ਕੀ ਕੀ ਹੈ ਜਿਹੜਾ ਤੁਸੀਂ ਖਾਸ ਤੌਰ ਤੇ ਬੱਚਿਆਂ ਨੂੰ ਧਿਆਨ 'ਚ ਰੱਖ ਕੇ ਦਿੰਦੇ ਹੋ?
ਅਸੀਂ ਵੈਸੇ ਤਾਂ ਹੁੰਦਾ ਕਿ ਜਿਹੜਾ ਆਪਣਾ ਘਰੇਲੂ ਸਮਾਨ ਆ, ਕੁਛ ਸਾਰੀ ਸਾਡਾ ਇਹੀ ਹੁੰਦੀ ਆ ਕਿ ਸਾਰਾ ਹੀ ਦਿੱਤਾ ਜਾਵੇ, ਲੋੜਵੰਦ ਸਮਾਨ ਆ।
ਜੀ
ਬਾਕੀ ਅਸੀਂ ਉਹ ਨਹੀਂ ਦਿਖਾਵਾ ਨਹੀਂ ਜ਼ਿਆਦਾ, ਮਤਲਬ ਕਿ ਜਿਹੜਾ ਕਰਦੇ ਜਿਹੜੀ ਬਿਨਾਂ ਲੋੜ ਤੋਂ ਹੋਵੇ, ਉਹ ਨਹੀਂ ਅਸੀਂ ਕਰਦੇ। ਜਾਂ ਬੈੱਡ ਨੇ, ਉਹ ਵੀ ਜ਼ਰੂਰਤ ਆ, ਅਲਮਾਰੀ ਦੀ ਜ਼ਰੂਰਤ ਆ।
ਬਿਲਕੁਲ ਬਿਲਕੁਲ
ਪਿੱਛੇ ਉਹ ਕਰਦੇ ਸੀ ਦੂਸਰਾ ਡਰੈਸਿੰਗ ਟੇਬਲ, ਅਸੀਂ ਉਹਦੇ ਵਿੱਚ ਸ਼ੀਸ਼ਾ ਲਾਤਾ, ਨਾਲ ਤਾਂ ਸ਼ੀਸ਼ਾ ਲੱਗ ਗਿਆ, ਨਾਲੇ ਡਰੈਸਿੰਗ ਟੇਬਲ ਬਣ ਗਿਆ।
ਜੀ। ਬਿਲਕੁਲ
ਤੇ ਬਾਕਸ ਬੈੱਡ ਦਾ ਉਹ ਇਹ ਆ ਕਿ ਉਹਦੇ ਵਿੱਚ ਰਜਾਈਆਂ ਹੋ ਗਿਆ ਪੇਟੀ ਨਾਲੋਂ, ਤੇ ਥਾਂ ਵੀ ਘੱਟ ਅੱਜ ਕੱਲ੍ਹ, ਤੇ ਉਹਦਾ ਇਸੇ ਤਰ੍ਹਾਂ ਹੀ ਘਰ 'ਚ ਫਰਿੱਜ ਦੀ ਜ਼ਰੂਰੀ ਜ਼ਰੂਰਤ ਆ।
ਜੀ। ਬਿਲਕੁਲ। ਬਿਲਕੁਲ, ਜੋ ਪਰਿਵਾਰ ਸੋਚਦਾ ਆ ਕਿ ਅਸੀਂ ਆਪਣੀ ਧੀ ਨੂੰ ਦੇਣਾ ਆ, ਉਹ ਸਾਰਾ ਸਮਾਨ ਜਿਹੜਾ ਤੁਹਾਡੇ ਵੱਲੋਂ ਦਿੱਤਾ ਜਾਂਦਾ ਹੈ।
ਨਹੀਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਿੰਨਾ ਸਮਾਨ ਮਦਦ ਦੇ, ਜਿੰਨਾ ਵੱਧ ਤੋਂ ਵੱਧ ਸਮਾਨ।
ਜੀ ਬਿਲਕੁਲ। ਨਾਲ ਸਟੇਜ ਸੈਕਟਰੀ ਵੀ ਖੜੇ ਹੋਏ ਨੇ ਜਿਹੜੇ ਖਾਸ ਤੌਰ ਤੇ ਦੱਸ ਰਹੇ ਸੀਗੇ ਵੀ ਕਿਵੇਂ ਜਿਹੜਾ ਅ, ਸਾਰਾ ਕੁਝ ਕਰਨਾ ਹੈਗਾ। ਵੀਰ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਕਹਿੰਦੇ ਨੇ ਕਿ ਜਿਸਕਾ ਕਾਰਜ ਤਿਸੇ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਤੇ ਵਾਕਿਆ ਹੀ ਅੱਜ ਜਿਸ ਦਾ ਕਾਰਜ ਆ ਉਹੀ ਕਰ ਸਕਦਾ, ਸਾਡੇ ਵਰਗਾ ਤਾਂ ਕੁਝ ਵੀ ਨਹੀਂ ਕਰ ਸਕਦਾ, ਚਾਰ ਗੱਲਾਂ ਜ਼ਰੂਰ ਕਰ ਸਕਦਾ ਹੈ ਨਾ ਜੀ। ਕੀ ਕਹਿਣਾ ਚਾਹੋਗੇ ਜਿਹੜਾ ਇਦਾਂ ਦੇ ਕਾਰਜ ਕੀਤੇ ਜਾਂਦੇ ਨੇ, ਕਿਉਂਕਿ ਸਭ ਤੋਂ ਵੱਡਾ ਪੁੰਨ ਦਾ ਕੰਮ ਹੈ ਧੀ ਨੂੰ ਵਿਆਹ ਕੇ ਤੋਰਨਾ, ਹੈ ਨਾ, ਉਹਦੇ ਲਈ ਸਾਰਾ ਸਮਾਨ ਜਿਹੜਾ ਇਕੱਠਾ ਕਰਨਾ, ਪਿਓ ਸਾਰੀ ਉਮਰ ਲੱਗ ਜਾਂਦੀ ਹੈ ਆਪਣੀ ਧੀ ਵਾਸਤੇ ਦਾਜ ਜੋੜਦਿਆਂ ਜੋੜਦਿਆਂ, ਪਰ ਇੱਥੇ ਜਦੋਂ ਆਨੰਦ ਕਾਰਜ ਹੁੰਦੇ ਨੇ ਤੇ ਸਾਰਾ ਕੁਝ ਹੀ ਦਿੱਤਾ ਜਾਂਦਾ ਹੈ।
ਅੱਜ ਸਾਡੇ ਸਾਰੇ ਪਿੰਗਲਾ ਆਸ਼ਰਮ ਪਰਿਵਾਰ ਲਈ ਬੜਾ ਸੁਭਾਗਾ ਦਿਹਾੜਾ ਹੈ, ਜਿਹੜਾ ਸਾਡੇ ਪਿੰਗਲਾ ਆਸ਼ਰਮ ਪਰਿਵਾਰ ਨੂੰ ਔਰ ਸ਼੍ਰੀਮਾਨ ਸੰਤ ਬਾਬਾ ਬਲਬੀਰ ਸਿੰਘ ਜੀ ਜੋ ਮੁਖੀ ਨੇ ਸਾਡੇ ਪਰਿਵਾਰ ਦੇ, ਉਹਨਾਂ ਨੂੰ ਇਸ ਸੁਭਾਗੀਆਂ ਘੜੀਆਂ ਪ੍ਰਾਪਤ ਹੋਈਆਂ ਕਿ ਗਿਆਰਾਂ ਬੱਚਿਆਂ ਦੇ ਆਨੰਦ ਕਾਰਜ ਅੱਜ ਪਿੰਗਲਾ ਆਸ਼ਰਮ ਸਨੌਰ ਰੋਡ ਪਟਿਆਲਾ ਵਿਖੇ ਅੱਜ ਸਤਿਗੁਰਾਂ ਨੇ ਇਹ ਕਾਰਜ ਆਪ ਆਰੰਭ ਕਰਕੇ ਆਪ ਸੰਪੂਰਨ ਕਰਾਇਆ ਨਿਰਵਿਘਨ।
ਜੀ।
ਔਰ ਬਾਬਾ ਜੀ ਦੀ ਹਮੇਸ਼ਾ ਹੀ ਇਹ ਸੋਚ ਰਹਿ ਸੋਚ ਰਹੀ ਹੈ ਕਿ ਜਿਹੜਾ ਜਿੱਥੇ ਆਪਾਂ ਬੱਚਿਆਂ ਦੇ ਆਨੰਦ ਕਾਰਜ ਕਰਨੇ ਆ, ਆਓ ਭਗਤ ਕਰਨੀ ਹੈ ਸਾਰੇ ਬਰਾਤੀ ਸੱਜਣਾਂ ਦੀ, ਸਾਰੇ ਮੇਲ ਦੀ, ਉੱਥੇ ਉਹਨਾਂ ਬੱਚਿਆਂ ਨੂੰ ਲੋੜ ਅਨੁਸਾਰ ਸਾਰਾ ਦਾਜ ਦਾ ਸਮਾਨ ਜਿਵੇਂ ਆਪਾਂ ਧੀਆਂ ਨੂੰ ਦਿੰਦੇ ਆ, ਬਾਬਾ ਜੀ ਉਵੇਂ ਸਾਰਾ ਸਮਾਨ ਬੱਚਿਆਂ ਨੂੰ ਦੇ ਕੇ ਆਪਣੀਆਂ ਧੀਆਂ ਬਣਾ ਕੇ ਇਹਨਾਂ ਨੂੰ ਵਿਦਾ ਕਰਦੇ ਆ। ਔਰ ਉਸ ਤੋਂ ਬਾਅਦ ਵੀ ਜਦੋਂ ਕਦੇ ਵੀ ਇਹਨਾਂ ਨੇ ਆਉਣਾ ਉਰੇ ਤਾਂ ਉਹਨਾਂ ਦਾ ਮਾਨ ਸਨਮਾਨ ਧੀਆਂ ਵਾਂਗੂ ਹੀ ਹੁੰਦਾ। ਇਸ
ਜੀ ਬਿਲਕੁਲ। ਸੋ ਇਹ ਵੀ ਕਈ ਵਾਰ ਜਦੋਂ ਕਹਿੰਦੇ ਪਿਤਾ ਬਜ਼ੁਰਗ ਹੋ ਜਾਂਦਾ ਤਾਂ ਉਹਨਾਂ ਦੀ ਸੇਵਾ ਦਾ ਉਹਨਾਂ ਦੇ ਮਨ ਨੂੰ ਹੁੰਦਾ ਕਿ ਪਤਾ ਨਹੀਂ ਕਿਵੇਂ ਅੱਗੇ ਚੱਲੇਗੀ, ਤਾਂ ਪੁੱਤਰਾਂ ਨੇ ਖਾਸ ਤੌਰ ਤੇ ਸੇਵਾ ਜਿਹੜੀ ਉਹ ਸੰਭਾਲੀ ਆ। ਅਸੀਂ ਦੇਖਦੇ ਹਾਂ ਇੱਕ ਇੱਕ ਕਾਰਜ ਪੁੱਤਰ ਆਪ ਕਰ ਰਹੇ ਨੇ, ਨਾਲ ਪਿਤਾ ਜੀ ਨੂੰ ਵੀ ਸਾਂਭ ਰਹੇ ਨੇ, ਨਾਲ ਸੇਵਾਵਾਂ ਨੂੰ ਵੀ ਜਿਹੜਾ ਸਾਂਭ ਰਹੇ ਨੇ।
ਇਹ ਅਹ, ਇਹ ਤਾਂ ਮੈਂ ਸਮਝਦਾ ਕਿ ਬਾਬਾ ਮੋਹਨ ਸਿੰਘ ਜੀ ਹੋਰਾਂ ਦੀ ਜਿਹੜੀ ਸੇਵਾ ਘਾਲਣਾ ਘਾਲੀ ਉਹਨਾਂ ਨੇ ਜੀਵਨ ਦੇ ਵਿੱਚ, ਉਹ ਸਾਰੀ ਘਾਲਣਾ ਸ਼੍ਰੀਮਾਨ ਸੰਤ ਬਾਬਾ ਬਲਬੀਰ ਸਿੰਘ ਜੀ ਦੀ ਝੋਲੀ ਪਾਈ।
ਜੀ। ਹੂੰ ਬਿਲਕੁਲ। ਜੀ।
ਔਰ ਬਾਬਾ ਬਲਬੀਰ ਸਿੰਘ ਜੀ ਹੋਰਾਂ ਦੀ ਜਿਹੜੀ ਘਾਲਣਾ ਹੈ, ਉਹ ਇਹਨਾਂ ਦੇ ਤਿੰਨੋਂ ਸੁਪੁੱਤਰਾਂ, ਸਾਰੇ ਪਰਿਵਾਰ, ਸਾਰਾ ਆਸ਼ਰਮ ਦਾ ਜਿਹੜਾ ਸਟਾਫ ਹੈ, ਸਾਰਿਆਂ ਦੇ ਅ, ਨੂੰ ਜਿਹੜੀ ਹੈ ਇਹਨਾਂ ਦੀ ਕੀਤੀ ਹੋਈ ਸੇਵਾ ਦਾ ਫਲ ਹੈ ਜਿਹੜਾ ਉਹ ਮਿਲਣ ਮਿਲਣ ਦੇ ਕਰਕੇ ਹੀ ਇਹ ਐਡੀ ਵੱਡੀ ਸੇਵਾ ਜਿਹੜੇ ਅੱਗ- ਸਾਰਾ ਪਰਿਵਾਰ ਨਿਭਾ ਰਿਹਾ। ਬੜੇ ਲਾਇਕ ਪੁੱਤਰ ਨੇ ਜੀ ਇਹਨਾਂ ਦੇ, ਜਿਹੜੇ ਕਿ ਅੱਗੇ ਮਤਲਬ ਕੋਈ ਫਿਕਰਮੰਦੀ ਵਾਲੀ ਗੱਲ ਨਹੀਂ। ਇਹਨਾਂ ਨੇ ਸਾਰੇ ਕਾਰਜ, ਭਾਵੇਂ ਬਾਬਾ ਜੀ ਦੀ ਸਿਹਤ ਠੀਕ ਨਹੀਂ ਰਹਿੰਦੀ, ਪਰ ਸੰਭਾਲ ਰੱਖਿਆ।
ਬਿਲਕੁਲ।
ਇਹ ਇਹ ਸਤਿਗੁਰਾਂ ਦੀ ਬਖਸ਼ਿਸ਼ ਹੈ ਇਹਨਾਂ ਦੀ ਸੇਵਾ ਦੀ ਸਦਕਾ।
ਬਿਲਕੁਲ, ਰਾਣਾ ਵੀਰ ਜੀ ਨਾਲ ਗੱਲ ਵੀ ਕਰਾਂਗੇ। ਵੀਰ ਜੀ, ਆਪਾਂ ਚਾਹੁੰਦੇ ਕਿ ਇੱਕ ਵਾਰ ਸਮਾਨ ਵੀ ਦਿਖਾ ਦਿੱਤਾ ਜਾਵੇ, ਨਾਲ ਤੇ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ ਵੀ ਕਿਵੇਂ ਕਿਵੇਂ ਜਿਹੜਾ ਸਮਾਨ ਜਿਹੜਾ ਦਿੱਤਾ ਜਾਂਦਾ ਹੈਗਾ, ਕਿਵੇਂ ਸਾਰਾ ਸਮਾਨ ਲਿਆਂਦਾ ਜਾਂਦਾ ਇਹਨਾਂ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਅੱਜ ਇੱਕ ਨਾ ਜਿੰਨਾ ਵੀ ਸਮਾਨ ਵੀ ਹੈ ਦਾਜ ਦਾ ਕੁੜੀਆਂ ਨੂੰ ਦਿੱਤਾ ਜਾ ਰਿਹਾ, ਸਾਧ ਸੰਗਤ ਦੇ ਸਹਿਯੋਗ ਨਾਲ ਹੀ ਹੈ।
ਜੀ।
ਵੀ ਇਹ ਇੱਕ ਨਾ ਜਿੰਨਾ ਵੀ ਕਿੰਨਾ ਅਸੀਂ ਸਾਧ ਸੰਗਤ ਨੂੰ ਬੇਨਤੀ ਕਰਦੇ ਹਾਂ, ਇਹ ਇੱਕ ਨਾ ਜਿੰਨੇ ਵੀ ਤਿਲ ਕਿੰਨਾ ਤਿਲ ਤਿਲ ਵਗੈਰਾ ਸਾਰਾ ਪਾ ਕੇ ਇੱਥੇ ਇਕੱਠਾ ਕਰਕੇ ਇਹ ਬੱਚੇ ਨੂੰ ਦਾਜ ਦਾ ਸਮਾਨ ਇਕੱਠਾ ਕਰਕੇ ਦਿੱਤਾ ਗਿਆ।
ਜੀ, ਹਰ ਸਾਲ ਦੋ ਵਾਰ ਜਿਹੜੇ ਕਿ ਆਨੰਦ ਕਾਰਜ ਕੀਤੇ ਜਾਂਦੇ ਨੇ, ਤੇ ਇਹ ਸਾਰਾ ਮਤਲਬ ਕਿ ਤੁਸੀਂ ਡਾਟਾ ਇਕੱਠਾ ਕਰਕੇ ਰੱਖਦੇ ਹੋ ਫਿਰ?
ਹਾਂਜੀ। ਇਹ ਸਾਰਾ ਅਸੀਂ ਡਾਟਾ ਇਕੱਠਾ ਕਰਕੇ ਰੱਖਦੇ ਹਾਂ। ਸਾਲ 'ਚ ਦੋ ਵਾਰੀ, ਹੁਣ ਮਈ 'ਚ ਜਿਹੜਾ ਲਾਸਟ ਐਤਵਾਰ ਹੁੰਦਾ ਹੈ, ਉਦੋਂ ਸਥਾਪਨਾ ਦਿਵਸ ਦੀ ਉਸ ਖੁਸ਼ੀ ਦੇ ਦਿਹਾੜੇ ਦੇ ਵਿੱਚ ਇਸ ਕਾਰਜ ਰਚਾਇਆ ਜਾਂਦਾ ਹੈ।
ਤੇ ਅਠਾਰਾਂ ਅਕਤੂਬਰ ਨੂੰ ਵੱਡੇ ਮਹਾਂਪੁਰਸ਼ ਬਾਬਾ ਮੋਹਨ ਸਿੰਘ ਉਹਨਾਂ ਦੀ ਯਾਦ ਵਿੱਚ ਉਦੋਂ ਕਰਾਇਆ ਜਾਂਦਾ ਹੈ। ਤੇ ਉਦੋਂ ਫਿਰ ਸਾਰੀ ਸੰਗਤ ਨੂੰ ਹਰ ਰੋਜ਼ ਨੂੰ ਪਤਾ ਹੀ ਹੈ ਵੀ ਛੇ ਮਹੀਨੇ ਬਾਅਦ ਇਹਨਾਂ ਨੇ ਸੇਵਾ ਇੱਥੇ ਕਰਨਾ ਹੈ, ਕੁੜੀਆਂ ਲੜਕੀਆਂ ਦੀ ਛੇ ਗਿਆਰਾਂ ਲੜਕੀਆਂ ਦੀ ਮੈਰਿਜ ਕਰਨੀ ਹੈ ਤੇ ਉਹ ਫਿਰ ਆਪਣੀ ਸੇਵਾ ਦਸਵੰਧ ਕੱਢਦੇ ਕੱਢਦੇ ਹੈ।
ਜੀ, ਮੈਂ ਚਾਹੁੰਦੀ ਆਪਾਂ ਸਮਾਨ ਇੱਕ ਵਾਰੀ ਜ਼ਰੂਰ ਦੇਖ ਲਈਏ ਸਾਰਾ। ਤਾਂ ਜਿਸ ਤਰ੍ਹਾਂ ਆਪਾਂ ਗੱਲਬਾਤ ਕੀਤੀ, ਉਸ ਤਰ੍ਹਾਂ ਸਾਰਾ ਸਮਾਨ ਵੀ ਜਿਹੜਾ ਆਪਾਂ ਦੇਖ ਲੈਂਦੇ ਆ, ਕਿਉਂਕਿ ਅਹ, ਅਸੀਂ ਦੱਸਣਾ ਚਾਹੁੰਦੇ ਆ ਕਿ ਇੱਥੇ ਦਿਖਾਵਾ ਨਹੀਂ ਕੀਤਾ ਜਾਂਦਾ, ਸਾਰਾ ਸਮਾਨ ਜਿਹੜਾ ਦਿੱਤਾ ਜਾਂਦਾ। ਤੁਸੀਂ ਦੇਖ ਸਕਦੇ ਹੋ ਇਹ ਬੈੱਡ ਹੈ ਤੇ ਕੱਪੜੇ ਵੀ ਸਾਰੇ ਦਿੱਤੇ ਜਾਂਦੇ, ਚਾਦਰਾਂ, ਅਲਮਾਰੀ, ਪੱਖਾ, ਸਾਈਕਲ। ਇਹ ਫਿਰ ਤੁਸੀਂ ਇੱਥੋਂ ਆਪ ਘਰਾਂ ਦੇ ਵਿੱਚ ਭੇਜਦੇ ਹੋ ਬੱਚਿਆਂ ਦੇ ਜਾਂ ਇੱਥੋਂ ਹੀ ਤੁਸੀਂ ਸਨਮਾਨ ਕਰਕੇ ਭੇਜ ਦਿੰਦੇ ਹੋ?
ਨਹੀਂ, ਇੱਥੇ ਅਸੀਂ ਸਨਮਾਨ ਕਰਕੇ ਫਿਰ ਇਹਨਾਂ ਕੋਲ ਆਪਣੀ ਗੱਡੀਆਂ ਵਹੀਕਲ ਹੁੰਦਾ ਹੈ, ਉਹਦੇ ਵਿੱਚ ਲੋਡ ਕਰਕੇ ਫਿਰ ਲੈ ਜਾਂਦੇ ਹਾਂ ਸਾਰਾ।
ਗੱਡੀਆਂ ਵਹੀਕਲ। ਠੀਕ ਹੈ ਜੀ।
ਜਿਹੜਾ ਲੋੜਵੰਦ ਦਾ ਸਮਾਨ ਜਿਹੜਾ ਘਰ 'ਚ ਲੜਕੇ ਨੂੰ ਚਾਹੀਦਾ, ਉਹ ਸਾਰਾ ਸਮਾਨ ਇੱਥੇ ਪੂਰਨ ਹੈ।
ਜਦੋਂ ਧੀਆਂ ਨੂੰ ਦਿੱਤਾ ਜਾਂਦਾ ਤੇ ਕਿਵੇਂ ਦੀ ਫੀਡਬੈਕ ਮਿਲਦੀ ਹੈ?
ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਇਸ ਤਰ੍ਹਾਂ ਹੁੰਦਾ ਸੀ ਭੈਣਾਂ ਆਪਣੀਆਂ ਤੋਰੀਆਂ 'ਚ ਤੇ ਆਪਣੇ ਨੂੰ ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ, ਚਾਅ ਹੁੰਦਾ ਹੈ।
ਹਾਂ। ਹਾਂ।
ਜਿਸ ਤਰ੍ਹਾਂ ਘਰਾਂ 'ਚ ਪਰਿਵਾਰ ਦੇ ਜਿਹਨੂੰ ਚਾਹੁੰਦਾ ਸੀ ਆਪਣੀ ਧੀ ਭੈਣ ਨੂੰ ਤੋਰ ਰਹੇ ਹਾਂ, ਇਸ ਤਰ੍ਹਾਂ ਚਾਅ ਫੀਲ ਕਰਦੇ ਹਾਂ ਅਸੀਂ ਆਪਣੇ ਆਪ ਨੂੰ।
ਜੀ, ਤੇ ਅਹ, ਮਤਲਬ ਪਤਾ ਕੀਤਾ ਜਾਂਦਾ ਕਿ ਵਾਕਿਆ ਹੀ ਜ਼ਰੂਰਤਮੰਦ ਹੈ ਜਾਂ ਕੋਈ ਇਦਾਂ ਵੀ ਨਾਲ
ਹਾਂ ਹਾਂਜੀ ਹਾਂਜੀ ਇਸ ਤਰ੍ਹਾਂ ਅਸੀਂ ਜਿਹੜੇ ਵੀ ਕਹਿੰਦੇ ਹਾਂ, ਜੇ ਪਿੰਡਾਂ ਦੇ ਵਿੱਚ ਹੈ, ਪਿੰਡਾਂ ਦੇ ਵਿੱਚ ਜਿਹੜੇ ਸਰਪੰਚ ਸਾਹਿਬ, ਮੌਜੂਦਾ ਸਰਪੰਚ ਸਾਹਿਬ, ਉਹਨਾਂ ਦੇ ਲੈਟਰ ਪੈਡ ਤੇ ਲਿਖਵਾ ਕੇ ਵੀ ਉਹਨਾਂ ਦੀ ਜ਼ਿੰਮੇਵਾਰੀ, ਕਿਉਂਕਿ ਸਰਪੰਚ ਜੇ ਸ਼ਹਿਰ ਦੇ ਵਿੱਚ ਐਮਸੀ ਰਿਸਪੌਂਸਿਬਿਲਟੀ ਹੁੰਦੀ ਹੈ ਉਹਨਾਂ ਦੀ, ਉਹਨਾਂ ਸਾਰਾ ਪਤਾ ਹੁੰਦਾ ਵੀ ਜਿਹਦੀ ਜ਼ਰੂਰਤਮੰਦ ਵੀ ਸਮਾਨ ਜਿਹਨੂੰ ਕਿਹਨੂੰ ਮਿਲਣਾ ਚਾਹੀਦਾ ਹੈ, ਵੀ ਉਸ ਲੜਕੇ ਨੂੰ, ਉਸ ਪਰਿਵਾਰ ਨੂੰ ਹੀ ਮਿਲੇ ਜਿਹੜਾ ਜ਼ਰੂਰਤਮੰਦ ਹੈ।
ਇਹ ਮਤਲਬ ਕਿ ਬਿਲਕੁਲ ਲੋੜਵੰਦ ਪਰਿਵਾਰ ਸੀ, ਇਹ ਕਿਵੇਂ ਦਾ ਇਹਨਾਂ ਦਾ ਬੈਕਗ੍ਰਾਉਂਡ?
ਬੈਕਗ੍ਰਾਉਂਡ ਇਹ ਉਹ ਹੈ ਜਿਨ੍ਹਾਂ ਦੇ ਘਰ ਕੰਨੇ ਦਿਹਾੜੀ ਦੱਪਾ ਕਰਦੇ ਆ, ਜਿੰਨਾ ਸੋਚ ਨਹੀਂ ਵੀ ਇਹ ਹੁੰਦਾ ਵੀ ਕੰਨੇ ਵੀ ਅਸੀਂ ਬੱਚਿਆਂ ਦੇ ਉਸ ਕਈ ਵਾਰ ਤੇ ਸੋਚ ਸੋਚ ਕੇ ਕਈ ਵਾਰੀ ਸਾਰੀ ਉਮਰ ਲੰਘ ਜਾਂਦੀ ਹੈ ਵੀ ਬੱਚਿਆਂ ਧੀਆਂ ਵਿਆਹ ਵੱਡੀਆਂ ਹੋ ਰਹੀਆਂ, ਜਵਾਨ ਹੋ ਰਹੀਆਂ, ਉਹਨਾਂ ਦਾ ਵਿਆਹ ਦਾ ਕਰਜ਼ ਕਿਸ ਤਰ੍ਹਾਂ ਹੋਏਗਾ। ਪੱਕੀ ਪਰ ਅਕਾਲ ਪੁਰਖ ਨੇ ਸਾਡੇ ਪਰਿਵਾਰ ਪਿੰਗਲਾ ਆਸ਼ਰਮ ਦੇ ਪਰਿਵਾਰ ਦੀ ਝੋਲੀ ਵਿੱਚ ਇਹ ਕਹਿੰਦਾ ਪਾਈ ਸੇਵਾ ਤੇ ਉਹ ਸੇਵਾ ਨਿਭਾ ਰਿਹਾ ਪ੍ਰਭੂ।
ਜੀ, ਬਹੁਤ ਧੰਨਵਾਦ ਜੀ। ਸੋ ਦਰਸ਼ਕੋ, ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਹਰ ਵਾਰ ਨਵਾਂ ਸੁਨੇਹਾ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ, ਇਦਾਂ ਦੇ ਕਾਰਜ ਦਿਖਾਉਂਦੇ ਹਾਂ ਜੋ ਸਮਾਜ ਦੇ ਵਿੱਚ ਇੱਕ ਚੰਗੀ ਸੇਧ ਦੇ ਰਹੇ ਹੋਣ। ਸੋ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।